ਹਰ ਮਨੁੱਖ ਦਾ ਇਹੀ ਯਤਨ ਹੈ ਕਿ ਉਹ ਵੱਧ ਤੋਂ ਵੱਧ ਸੁਖੀ ਹੋ ਸਕੇ। ਸੁੱਖਾਂ ਦੀ ਪ੍ਰਾਪਤੀ ਲਈ ਭੱਜ ਦੌੜ ਕਰਦਾ ਹੋਇਆ ਦੁਖੀ ਰਹਿੰਦਾ ਹੈ, ਲੇਕਿਨ ਸੁੱਖਾਂ ਦੀ ਪ੍ਰਾਪਤੀ ਉਸ ਦਾ ਮੁੱਖ ਮੰਤਵ ਬਣਿਆ ਰਹਿੰਦਾ ਹੈ, ਜਦ ਕਿ ਜ਼ਿੰਦਗੀ ਦਾ ਸੱਚ ਕੁਝ ਹੋਰ ਹੈ। ਗੁਰਵਾਕ ਹੈ, ਦੁੱਖ ਦਾਰੂ ਸੁਖ ਰੋਗ ਭਇਆ। ਲੇਕਿਨ ਸਾਡੇ ਮਨ ਨੂੰ ਦੁੱਖ ਦਾਰੂ ਨਹੀਂ ਲੱਗਦਾ ਅਤੇ ਸੁੱਖ ਰੋਗ ਨਹੀਂ ਲੱਗਦਾ। ਦੁੱਖ ਜ਼ਿੰਦਗੀ ਦਾ ਅਟੁੱਟ ਹਿੱਸਾ ਹੈ। ਦੁੱਖ ਦੇ ਆਉਣ ਤੇ ਅਸੀਂ ਸਾਰੇ ਘਬਰਾ ਜਾਂਦੇ ਹਾਂ। ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ ਤੇ ਦੁੱਖਾਂ ਨੇ ਤਾਂ ਸਾਡੇ ਸੰਗ ਆਉਣਾ ਹੀ ਹੈ। ਫਿਰ ਕਿਉਂ ਨਾ ਮਨ ਨੂੰ ਸਮਝਾ ਕੇ ਇਹਨਾਂ ਦੇ ਨਾਲ ਦੋਸਤੀ ਨੁਮਾ ਰਵੱਈਆ ਅਪਣਾਈਏ। ਦੁੱਖਾਂ ਦਾ ਸਾਡੀ ਜ਼ਿੰਦਗੀ ਨਾਲ ਅਟੁੱਟ ਰਿਸ਼ਤਾ ਹੈ, ਤਾਂ ਫਿਰ ਇਸ ਰਿਸ਼ਤੇ ਨੂੰ ਵੀ ਬਾਕੀ ਹੋਰ ਰਿਸ਼ਤਿਆਂ ਵਾਂਗ ਸਹਿਜ ਭਾਵ ਸ਼ਾਂਤੀ ਨਾਲ, ਖੁਸ਼ੀ ਨਾਲ ਨਿਭਾਈਏ। ਸਹਿਜ ਸ਼ਾਂਤੀ ਸੰਗ ਇਸ ਰਿਸ਼ਤੇ ਨਾਲ ਨਿਭਾ ਕਰਨ ਦੀ ਜਾਂਚ ਸਾਨੂੰ ਨਹੀਂ ਆਉਂਦੀ। ਅਸੀਂ ਇਸ ਰਿਸ਼ਤੇ ਤੇ ਕ੍ਰੋਧਿਤ ਅਤੇ ਪਰੇਸ਼ਾਨ ਹੋ ਜਾਂਦੇ ਹਾਂ, ਆਪੇ ਤੋਂ ਬਾਹਰ ਹੋ ਜਾਂਦੇ ਹਾਂ। ਇਸ ਰਿਸ਼ਤੇ ਨਾਲ ਸਹਿਜ ਭਾਵ ਨਾਲ ਵਰਤਣ ਦੀ ਜਾਂਚ ਚਾਹੇ ਸਾਨੂੰ ਆਵੇ ਜਾਂ ਨਾ ਆਵੇ, ਲੇਕਿਨ ਇਸ ਰਿਸ਼ਤੇ ਨਾਲ ਨਿਭਾ ਦਾ ਇਹੀ ਰਸਤਾ ਸਭ ਰਸਤਿਆਂ ਤੋਂ ਉਚਿਤ ਰਸਤਾ ਹੈ। ਗੁਰਵਾਕ ਹੈ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੂਏ ਕਰ, ਕੱਪੜੇ ਪਹਿਰੈ ਜਾਏ ਮਨੁੱਖ। ਦੁੱਖ ਕੀ ਹੈ? ਇਹ ਇੱਛਤ ਵਸਤੂ ਜਾਂ ਭਾਵਨਾ ਦੀ ਅਤ੍ਰਿਪਤੀ ਹੈ। ਸਮਾਜ, ਕੁਦਰਤ, ਹੋਣੀ ਭਾਵੀ, ਨਿੱਜ ਪਰਸਪਰਕ ਸੰਬੰਧਾਂ, ਵਹਿਰਾਂ, ਸੰਜੋਗ ਵਿਜੋਗ ਆਦਿ ਪ੍ਰਸਥਿਤੀਆਂ ਵੱਲੋਂ ਦੁੱਖਾਂ ਦਾ ਆਵੇਸ਼ ਹੁੰਦਾ ਹੈ। ਇਹ ਮਨੁੱਖ ਦੇ ਮਨ ਅਤੇ ਸਰੀਰ ਨਾਲ ਟਕਰਾ ਕੇ ਆਪਣਾ ਵਿਹਾਰਕ ਰੂਪ ਅਖਤਿਆਰ ਕਰ ਆਪਣਾ ਵਿਹਾਰਕ ਰੂਪ ਅਖਤਿਆਰ ਕਰਦੇ ਦਿਖਾਈ ਦਿੰਦੇ ਹਨ। ਗਰੀਬੀ, ਬਿਮਾਰੀ, ਜਹਾਲਤ, ਵਹਿਮ ਭਰਮ, ਮਜਬੂਰੀਆਂ, ਗੁਲਾਮ ਪ੍ਰਸਥਿਤੀਆਂ ਦੇ ਗੋਲ ਦਾਇਰੇ ਵਿੱਚ ਫਸਿਆ ਮਨੁੱਖ ਦੁੱਖ ਦੀ ਇੰਤਹਾ ਤੇ ਪਹੁੰਚਿਆ ਹੋਇਆ ਕੁਰਲਾਉਂਦਾ ਹੈ। ਸਿਰਫ ਇੱਕੋ ਓਟ ਰੱਬ ਦੀ ਹੀ ਰਹਿ ਜਾਂਦੀ ਹੈ। ਦੁੱਖ ਬੇਅੰਤ ਹਨ। ਇਸ ਦ੍ਰਿਸ਼ਟਮਾਨ ਜਗਤ ਵਿੱਚ ਹਰ ਇਨਸਾਨ ਦੁਖੀ ਹੈ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਕਦੀ ਨਾ ਕਦੀ ਅਗੇਤੇ ਪਛੇਤੇ ਦੁੱਖ ਜ਼ਰੂਰ ਆਉਂਦੇ ਹਨ। ਦੁੱਖ ਨਾਲ ਰਿਸ਼ਤਾ ਜ਼ਰੂਰ ਬੱਝਦਾ ਹੈ। ਦੁੱਖ ਬੇਅੰਤ ਹਨ, ਅਸੀਮ ਹਨ। ਦੁੱਖਾਂ ਦੇ ਬੋਝ ਤਲੇ ਇਨਸਾਨ ਦਬ ਜਾਂਦਾ ਹੈ। ਕਈ ਵਾਰੀ ਤਾਂ ਜੀਵਨ ਗਤੀ ਹੀ ਰੁਕ ਜਾਂਦੀ ਹੈ। ਉਦਾਸੀ, ਮਾਨਸਿਕ ਗਿਰਾਵਟ ਦਾ ਮਾਰੂ ਰੋਗ ਮਨੁੱਖ ਨੂੰ ਆਪਣੇ ਸ਼ਿਕੰਜੇ ਵਿੱਚ ਕੱਸ ਲੈਂਦਾ ਹੈ। ਕੁੱਲੀ ਜੁੱਲੀ ਗੁੱਲੀ ਅਤੇ ਦੁੱਖ ਇਨਸਾਨੀ ਜ਼ਿੰਦਗੀ ਦੇ ਘੇਰੇ ਵਿੱਚ ਸਭ ਤੋਂ ਪਹਿਲੀ ਪ੍ਰਕਾਰ ਦੇ ਦੁੱਖ ਮੰਨੇ ਜਾ ਸਕਦੇ ਹਨ। ਫਿਰ ਉਸ ਤੋਂ ਬਾਅਦ ਰੋਗੀ ਮਾਨਸਿਕਤਾ ਤੋਂ ਉਪਜੇ ਦੁੱਖ ਵੀ ਮਨੁੱਖ ਨੂੰ ਜਿਉਂਦੇ ਜੀ ਹੀ ਮਾਰ ਦਿੰਦੇ ਹਨ। ਮਨੁੱਖੀ ਦੁੱਖ ਦੇ ਵਿਭਿੰਨ ਸੰਦਰਭਾਂ ਵਿੱਚੋਂ ਇੱਕ ਬੜਾ ਡੂੰਘਾ ਦੁੱਖ ਹੈ ਇਕੱਲਤਾ ਦਾ ਦੁੱਖ, ਭਾਵ ਕਿ ਇਕੱਲੇ ਰਹਿਣ ਦਾ ਦੁੱਖ। ਮਾਨਸਿਕ ਇਕੱਲਤਾ ਦਾ ਦੁੱਖ ਬੜਾ ਭਿਆਨਕ ਖਤਰਨਾਕ ਦੁੱਖ ਹੈ। ਜਦੋਂ ਇਨਸਾਨ ਇਕੱਲਾ ਰਹਿ ਜਾਂਦਾ ਹੈ ਤਾਂ ਉਹ ਮਾਨਸਿਕ ਤੌਰ ਤੇ ਅਸੰਤੁਲਿਤ ਹੋ ਜਾਂਦਾ ਹੈ, ਕਿਉਂਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਕਈ ਵਾਰ ਸਾਡੇ ਹਾਲਾਤ ਵੀ ਅਜਿਹੇ ਹੁੰਦੇ ਹਨ ਕਿ ਇਹ ਇਕੱਲਾ ਦਾ ਦੁੱਖ ਭੋਗਣਾ ਹੀ ਪੈਂਦਾ ਹੈ। ਅਜਿਹੀ ਸਥਿਤੀ ਵਿੱਚ ਰੱਬੀ ਹੁਕਮ ਨੂੰ ਮੰਨਣਾ, ਰਿਸ਼ਤੇ ਨਾਤੇ ਧੋਖੇ ਦੇ ਤਾਂ ਵੀ ਆਪਣੇ ਆਪ ਨੂੰ ਕਾਇਮ ਰੱਖ ਕੇ ਜ਼ਿੰਦਗੀ ਵਿੱਚ ਵਿਚਰਨਾ ਸਾਡਾ ਫਰਜ਼ ਬਣਦਾ ਹੈ। ਪਰਿਵਾਰ, ਬਰਾਦਰੀ, ਕਬੀਲਾ, ਸਮਾਜ ਦੀ ਕਈ ਵਾਰ ਆਪਣੀ ਪਿਛੜੀ ਹੋਈ ਸੋਚ ਕਾਰਨ ਦੁੱਖ ਦਿੰਦੇ ਹਨ। ਦੁੱਖਾਂ ਸੰਗ ਜੇ ਸ਼ਾਂਤੀ ਨਾਲ ਨਿਭਾਅ ਕਰਨਾ ਚਾਹੁੰਦੇ ਹਾਂ ਤਾਂ ਦੂਸਰੇ ਨਿਭਾਅ ਨਹੀਂ ਕਰਨ ਦਿੰਦੇ, ਚੋਭਾਂ ਲਾਉਂਦੇ ਹਨ। ਅਜਿਹੀ ਸਥਿਤੀ ਵਿੱਚ ਦੂਸਰਿਆਂ ਦੀਆਂ ਬੇਅਰਥੀਆਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਮਨ ਨੂੰ ਗਿਆਨ ਦੇ ਸਹਾਰੇ ਮਜ਼ਬੂਤ ਕਰਕੇ ਵਾਹਿਗੁਰੂ ਦੀ ਓਟ ਲੈ ਕੇ ਸੁਚਾਰੂ ਰੂਪ ਨਾਲ ਜ਼ਿੰਦਗੀ ਸੰਗ ਵਿਚਰਨਾ ਹੈ। ਦੁੱਖ ਸਾਡੀ ਸਭ ਦੀ ਜ਼ਿੰਦਗੀ ਵਿੱਚ ਵਾਪਰਦੇ ਹਨ। ਦੁੱਖਾਂ ਦੀ ਚਿੰਤਾ ਲੱਗ ਜਾਂਦੀ ਹੈ। ਚਿੰਤਾ ਦੁੱਖ ਤੋਂ ਵੀ ਵੱਡੀ ਹੋ ਜਾਂਦੀ ਹੈ। ਚਿੰਤਾ ਚਿਖਾ ਬਰਾਬਰ ਹੈ, ਪਰ ਚਿੰਤਾ ਕਰਨਾ ਮਨੁੱਖ ਦਾ ਸੁਭਾਅ ਹੈ। ਚਿੰਤਾ ਕਰਨਾ ਸਾਡੀ ਪ੍ਰਵਿਰਤੀ ਹੈ, ਲੇਕਿਨ ਫਿਰ ਵੀ ਆਪਣੇ ਮਨ ਅਤੇ ਸਰੀਰ ਦੀ ਰੱਖਿਆ ਲਈ ਥੋੜਾ ਚਿੰਤਾ ਤੇ ਕਾਬੂ ਪਾ ਕੇ ਚਿੰਤਾ ਦੇ ਦੁੱਖ ਨੂੰ ਘਟਾਉਣਾ ਚਾਹੀਦਾ ਹੈ, ਕਿਉਂਕਿ ਜੋ ਕੁਝ ਹੈ ਉਹ ਤਾਂ ਹੋਣਾ ਹੀ ਹੈ, ਚਾਹੇ ਚਿੰਤਾ ਕਰ ਲਈਏ ਚਾਹੇ ਨਾ ਕਰੀਏ। ਤਾਂ ਫਿਰ ਚਿੰਤਾ ਘੱਟ ਕਰਕੇ ਪ੍ਰਭੂ ਸਿਮਰਨ ਵਿੱਚ ਧਿਆਨ ਲਗਾਈਏ। ਚਿੰਤਾ ਤਾਂ ਹੀ ਘੱਟ ਹੋਵੇਗੀ ਜੇ ਅਸੀਂ ਆਪਣਾ ਧਿਆਨ ਦੁੱਖ ਦੀ ਚਿੰਤਾ ਵੱਲੋਂ ਹਟਾ ਕੇ ਕਿਸੇ ਹੋਰ ਪਾਸੇ ਲਗਾਵਾਂਗੇ। ਚਿੰਤਾ ਤੋਂ ਵੀ ਭਿਆਨਕ ਰੋਗ ਮਾਨਸਿਕ ਤਣਾਅ ਹੈ। ਚਿੰਤਾ ਤਾਂ ਦਿਲ ਦਿਮਾਗ ਉੱਪਰ ਇਕੱਲੀ ਹੀ ਕਾਬੂ ਪਾਉਂਦੀ ਹੈ, ਲੇਕਿਨ ਮਾਨਸਿਕ ਤਣਾਅ ਵਿੱਚ ਵਿਚਾਰ ਦੂਹਰੇ ਹੋ ਕੇ ਇੱਕ ਦੂਸਰੇ ਨਾਲ ਟਕਰਾਉਂਦੇ ਹਨ, ਦਵੰਦ ਹੁੰਦਾ ਹੈ। ਭਿਆਨਕ ਟਕਰਾਓ ਨਾਲ ਅਸੀਂ ਮਾਨਸਿਕ ਤਵਾਜ਼ਨ ਖੋ ਬੈਠਦੇ ਹਾਂ ਅਤੇ ਸਰੀਰਕ ਤੌਰ ਤੇ ਭਿਆਨਕ ਰੋਗਾਂ ਦੇ ਸ਼ਿਕਾਰ ਹੋ ਜਾਂਦੇ ਹਾਂ, ਜਿਵੇਂ ਬਲੱਡ ਪ੍ਰੈਸ਼ਰ, ਸ਼ੂਗਰ, ਅਲਸਰ ਆਦਿ, ਅਤੇ ਅਸੀਂ ਕਿਸੇ ਕੰਮ ਜੋਗੇ ਨਹੀਂ ਰਹਿੰਦੇ। ਕੋਈ ਰਿਸ਼ਤਾ ਸਹਾਇਤਾ ਨਹੀਂ ਕਰਦਾ। ਚਿੰਤਾ ਅਤੇ ਮਾਨਸਿਕਤਾ ਤਣਾਅ ਦੇ ਇੰਨੇ ਗੁਲਾਮ ਨਾ ਬਣੀਏ ਕਿ ਅਸੀਂ ਆਪਣੀ ਕਿਰਿਆ ਸੋਧਣ ਜੋਗੇ ਵੀ ਨਾ ਰਹੀਏ। ਥੋੜੇ ਗਿਆਨ ਅਤੇ ਸਮਝਦਾਰੀ ਤੋਂ ਕੰਮ ਲੈ ਕੇ ਆਪਣੇ ਆਪ ਨੂੰ ਸੰਭਾਲੀਏ। ਕਈ ਦੁੱਖ ਅਜਿਹੇ ਹੁੰਦੇ ਹਨ ਜਿਨ੍ਹਾਂ ਦਾ ਹੱਲ ਮੌਤ ਨਾਲ ਹੀ ਹੁੰਦਾ ਹੈ। ਮਨੁੱਖੀ ਸਰੀਰ ਅਤੇ ਮਨ ਦੇ ਨਾਲ ਹੀ ਨਿਭਦੇ ਹਨ। ਜਦੋਂ ਜੀਵਨ ਦਾ ਅੰਤ ਹੁੰਦਾ ਹੈ ਤਾਂ ਇਹਨਾਂ ਦੁੱਖਾਂ ਦਾ ਵੀ ਅੰਤ ਹੋ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਈਸ਼ਵਰ ਦੀ ਆਗਿਆ ਮਿੱਠੀ ਮੰਨ ਕੇ ਆਪਣੇ ਮਨ ਅਤੇ ਸਰੀਰਕ ਨੂੰ ਹਰ ਹੀਲੇ ਸ਼ਾਂਤ ਰੱਖਣ ਦਾ ਉਪਰਾਲਾ ਕਰੀਏ। ਚਿੰਤਾ ਵੱਡਾ ਦੁੱਖ ਹੈ ਜੋ ਪ੍ਰਾਣੀ ਦੇ ਮਨ ਅਤੇ ਸਰੀਰ ਨੂੰ ਖਾ ਜਾਂਦਾ ਹੈ। ਗੁਰਵਾਕ ਹੈ, ਚਿੰਤਤ ਹੀ ਦੀਸੈ ਸਭ ਕੋਏ, ਚੇਤੈ ਏਕ ਤਹੀ ਸੁਖ ਹੋਏ। ਜਦ ਤੱਕ ਕਿਸੇ ਰੋਗ ਦਾ ਕਾਰਨ ਨਾ ਲੱਭੇ ਤਾਂ ਉਸ ਦਾ ਠੀਕ ਇਲਾਜ ਨਹੀਂ ਕੀਤਾ ਜਾ ਸਕਦਾ। ਅਧਿਆਤਮਕਵਾਦੀ ਚਿੰਤਨ ਅਨੁਸਾਰ ਪ੍ਰਾਣੀ ਸਿਰਜਣਹਾਰ ਦਾ ਨਾਮ ਵਿਸਾਰ ਕੇ ਵਿਸ਼ੇ ਵਿਕਾਰਾਂ ਵਿੱਚ ਪੈ ਜਾਵੇ ਤਾਂ ਉਹ ਦੁਖੀ ਹੁੰਦਾ ਹੈ। ਬਹੁ ਸਾਧੋ ਦੁੱਖ ਪ੍ਰਾਪਤ ਹੋਵੈ, ਭੋਗੋ ਰੋਗ ਸੋ ਅੰਤ ਬਿਗੋਵੈ। ਹਰ ਇਨਸਾਨ ਦੇ ਨਿੱਜ ਦਾ ਦੁੱਖ ਦੇ ਪ੍ਰਤੀ ਰਵੱਈਆ ਆਪਣਾ ਆਪਣਾ ਹੁੰਦਾ ਹੈ, ਜੋ ਹਰ ਇਨਸਾਨ ਦੀ ਮਾਨਸਿਕ ਸੰਵੇਦਨਸ਼ੀਲਤਾ ਅਤੇ ਮਾਨਸਿਕ ਕਠੋਰਤਾ ਤੇ ਨਿਰਭਰ ਕਰਦਾ ਹੈ। ਗਿਆਨ ਰਾਹੀਂ ਮਨ ਨੂੰ ਦੁੱਖ ਨਾਲ ਸਮਝੌਤਾ ਕਰਨਾ ਹੈ। ਕਈ ਵਾਰ ਸਾਡੇ ਮਨ ਵਿੱਚ ਸ਼ੁਕਰ ਕਰਨ ਦੀ ਪ੍ਰਵਿਰਤੀ ਨਹੀਂ ਹੁੰਦੀ। ਈਸ਼ਵਰ ਨੇ ਇਤਨਾ ਕੁਝ ਦਿੱਤਾ ਹੈ, ਜਿੱਥੇ ਰੱਖਿਆ ਹੈ ਉਸ ਦਾ ਸ਼ੁਕਰ ਕਰੀਏ। ਸ਼ੁਕਰ ਕਰਨ ਨਾਲ ਸਾਡੇ ਮਨ ਵਿੱਚ ਥੋੜ੍ਹੀ ਦੇਰ ਲਈ ਦੁਨਿਆਵੀ ਲੋੜਾਂ ਪ੍ਰਤੀ ਫੁੱਲ ਸਟਾਪ ਲੱਗ ਜਾਂਦਾ ਹੈ। ਇੱਛਾਵਾਂ ਲੋੜਾਂ ਘੱਟ ਹੋਣ ਨਾਲ ਦੁੱਖ ਘਟ ਜਾਂਦੇ ਹਨ। ਗੁਰਵਾਕ ਹੈ, ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਮੂੜਾ ਕਹੋ ਕਹਾਂ ਕਰੇ। ਸਾਧ ਸੰਗਤ ਵਿੱਚ ਬੈਠਣ ਨਾਲ, ਹੁਕਮ ਮੰਨਣ ਨਾਲ ਅਤੇ ਨਾਮ ਸਿਮਰਨ ਨਾਲ ਦੁੱਖ ਘਟ ਜਾਂਦੇ ਹਨ ਅਤੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਗੁਰਬਾਣੀ ਸਾਨੂੰ ਇਸ ਪ੍ਰਕਾਰ ਰਾਹ ਦਰਸਾਉਂਦੀ ਹੈ, ਜੋ ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇਹ। ਈਸ਼ਵਰ ਦਾ ਹੁਕਮ ਸਰਬ ਉੱਚ ਹੈ, ਪ੍ਰਾਣੀ ਮਾਤਰ ਦੇ ਹੱਥ ਕੁਝ ਨਹੀਂ। ਜਦ ਚੱਲਣਾ ਉਸ ਮਾਲਕ ਦਾ ਹੁਕਮ ਹੈ ਅਤੇ ਸਾਨੂੰ ਮੰਨਣਾ ਹੀ ਪੈਣਾ ਹੈ, ਤਾਂ ਹੁਕਮ ਮੰਨਣ ਸਮੇਂ ਦੁਖੀ ਕਿਉਂ ਹੋਈਏ? ਹੁਕਮ ਮੰਨਣ ਵਿੱਚ ਹੀ ਸੁੱਖ ਹੈ। ਇਸ ਲਈ ਜ਼ਿੰਦਗੀ ਵਿੱਚ ਮਿਹਨਤ ਕਰੀਏ, ਸੰਘਰਸ਼ ਕਰੀਏ, ਲੇਕਿਨ ਈਸ਼ਵਰ ਦਾ ਭਾਣਾ ਵੀ ਮੰਨਣਾ ਹੈ। ਜੋ ਵਾਹਿਗੁਰੂ ਨੇ ਦੁੱਖ ਦਿੱਤਾ ਹੈ, ਉਹ ਵਾਹਿਗੁਰੂ ਹੀ ਸੁੱਖ ਦੇਣ ਵਾਲਾ ਹੈ। ਧੀਰਜ ਨਾਲ ਆਪਣੇ ਦੁੱਖਾਂ ਦੀ ਡੋਰ ਵਾਹਿਗੁਰੂ ਨੂੰ ਫੜਾ ਦਈਏ, ਸੁੱਖ ਮਿਲ ਜਾਵੇਗਾ। ਜੋ ਹੋਵਾ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਮਨ ਦੀ ਵਿਸ਼ਾਲਤਾ ਸੁੱਖ ਦਾ ਰਾਜ ਹੈ, ਮਨ ਦੀ ਸੰਕੀਰਣਤਾ ਦੁੱਖ ਦਾ ਕਾਰਨ ਬਣਦੀ ਹੈ। ਸ਼ਰੀਕੇਬਾਜ਼ੀ ਵਿੱਚ ਪੈ ਕੇ ਆਪਣੀ ਮਨ ਦੀ ਸ਼ਾਂਤੀ, ਸੁੱਖ ਚੈਨ ਖਰਾਬ ਨਹੀਂ ਕਰਨਾ ਚਾਹੀਦਾ। ਆਪਣਾ ਰਾਹ ਬਦਲ ਲੈਣਾ ਚਾਹੀਦਾ ਹੈ। ਨਿਸ਼ਕਾਮ ਭਾਵ ਨਾਲ ਸੇਵਾ ਕੀਤਿਆਂ ਇਸ ਦੇ ਬਦਲੇ ਜੋ ਸੋਭਾ ਨਾ ਮਿਲੇ ਤਾਂ ਵੀ ਕੋਈ ਗੱਲ ਨਹੀਂ, ਆਪਣਾ ਮਨ ਤਾਂ ਸੁਖੀ ਰਹੇਗਾ। ਆਪਣੇ ਵਿਸ਼ੇਸ਼ ਕਿੱਤੇ ਤੋਂ ਫਾਰਗ ਹੋ ਕੇ ਕੋਈ ਸ਼ੁਗਲ ਕਰੀਏ ਅਤੇ ਉਸ ਵਿੱਚ ਮਸਤ ਹੋ ਜਾਈਏ। ਸੰਗੀਤ, ਬਾਗਬਾਨੀ, ਪੁਸਤਕਾਂ ਪੜ੍ਹਨ ਦੇ ਸ਼ੌਂਕ ਚੰਗੇ ਉਸਾਰੂ ਸ਼ੌਂਕ ਹਨ। ਆਪਣੇ ਘਰ ਨੂੰ ਅਤੇ ਆਪਣੇ ਆਪ ਨੂੰ ਸਵਾਰੀਏ। ਚੰਗੇ ਵਿਚਾਰਾਂ ਵਿੱਚ ਸ਼ਕਤੀ ਹੈ, ਸੁੱਖ ਹੈ, ਖੁਸ਼ੀ ਹੈ। ਚੰਗੇ ਵਿਚਾਰ ਸਾਡਾ ਜੀਵਨ ਖੁਸ਼ੀ ਵੱਲ ਮੋੜ ਸਕਦੇ ਹਨ। ਸਾਡੇ ਅੰਦਰ ਸ਼ਕਤੀ ਦਾ ਇੱਕ ਅਥਾਹ ਸਾਗਰ ਮੌਜੂਦ ਹੈ, ਜਿਸ ਵਿੱਚੋਂ ਅਨੇਕ ਤਰੰਗਾਂ ਉੱਠਦੀਆਂ ਹਨ।
ਜੋ ਸਾਡੇ ਜੀਵਨ ਨੂੰ ਆਪਣੀ ਲਪੇਟ ਵਿੱਚ।